ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਬਰਬਰੀ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ ਬਰਬਰੀ ਦੇ ਹੋਣਗੇ, ਦਾਸ ਬ੍ਰਾਂਡ ਦੇ ਰਹਿਣ ਵਾਲੇ, ਆਲ ਓਵਰ ਸੂਟ ਹੋਏਗਾ। ਪ੍ਰਾਈਸ ਹੋਏਗਾ ਚੌਦਾਂ ਸੌ ਪੰਜਾਹ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਏਗਾ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ, ਇਹ ਵੀ ਤੁਹਾਨੂੰ ਬਰਬਰੀ ਦੇ ਤੁਹਾਨੂੰ Matching suit ਮਿਲ ਜਾਣਗੇ, ਜਿਹੜੇ ਕਿ ਹੋਣਗੇ ਏਕੇ ਟੈਕਸ ਬ੍ਰਾਂਡ ਦੇ, ਤੇ ਇਹਨਾਂ ਦਾ ਸਟੱਫ ਹੋਏਗਾ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਆ, ਤੇ ਪ੍ਰਾਈਸ ਹੋਏਗਾ ਤੇਰਾਂ ਸੌ ਪੰਜਾਹ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਵੀ ਮਿਲ ਜਾਣਗੇ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਪਲੱਸ ਪ੍ਰਿੰਟਿੰਗ ਮਿਲੇਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਪਾਰਟੀ ਵੇਅਰ ਇਹ ਸਮਰ ਦੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਆ ਜਿਹੜੇ ਉਹ ਰੈਡੀ ਹੁੰਦੇ ਆ, ਔਰ ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਸਟੱਫ ਹੈਗਾ ਆ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਆਰਾਮ ਟੈਕਸ ਦੇ ਜਿਹੜੀ ਕਾਟਨ ਹੋਏਗੀ, Matching suit ਰਹਿਣ ਵਾਲੇ ਆ। ਇਹਨਾਂ ਦਾ ਪ੍ਰਾਈਸ ਹੋਏਗਾ ਸਿਰਫ ਨੌ ਸੌ ਨੜਿਨਵੇਂ ਰੁਪਏ। ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈਗੀ ਆ, Matching suit ਰਹਿਣ ਵਾਲੇ ਆ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਪਲੱਸ ਜਿਹੜੀ ਹੈਗੀ ਉਹ ਪ੍ਰਿੰਟਿੰਗ ਮਿਲੇਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਇਹ ਵਾਲੇ ਜਿਹੜਾ ਸੂਟ ਹੋਏਗਾ ਕਾਟਨ ਦਾ ਜਿਹੜਾ ਸੂਟ ਹੋਏਗਾ, ਬੁਟੀਕ ਪੀਸ ਰਹਿਣ ਵਾਲਾ, ਪ੍ਰਾਈਸ ਹੋਏਗਾ ਸਿਰਫ ਤੇ ਸਿਰਫ ਸੱਤ ਸੌ ਵੀਹ ਰੁਪਏ। ਇਹ ਵਾਲੇ ਜਿਹੜੇ ਸੂਟ ਹੋਣਗੇ ਰਾਮਟੈਕਸ ਦੀ ਕਾਟਨ ਹੋਏਗੀ, ਜਿਸ ਦੇ ਉੱਪਰ ਜਿਹੜਾ ਹੈਗਾ ਆ ਉਹ ਵਰਕ ਕੀਤਾ ਗਿਆ, ਓਰੀਜਨਲ ਪੀਸ ਹੋਏਗਾ। ਇਹ ਵੀ ਰਾਮਟੈਕਸ ਦੇ ਪੀਸ ਰਹਿਣ ਵਾਲੇ ਆ, ਪਰ ਜਿਹੜੇ ਕਿ ਪਾਰਟੀ ਵੇਅਰ ਪੀਸ ਹੋਣਗੇ ਇਹ ਵਾਲੇ ਹੋਣਗੇ। ਰਾਮਟੈਕਸ ਬ੍ਰਾਂਡ ਦਾ ਹੀ ਜਿਹੜਾ ਸਟਾਫ ਰਹਿਣ ਵਾਲਾ ਹੈਗਾ ਆ, ਇਹ ਜਿਹੜਾ ਕਿ ਪਰ ਮੀਟਰ ਦੇ ਅਕੋਰਡਿੰਗ ਮਿਲੇਗਾ। ਤੁਸੀਂ ਸ਼ਰਟ ਜਾਂ ਬਾਟਮ ਦਾ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਬਾਈ ਕਰ ਸਕਦੇ ਹੈਗੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਪਾਰਟੀ ਵੇਅਰ ਸੂਟ ਹੈਗਾ ਉਹ ਰੈਡੀ ਹੁੰਦਾ ਵਾ। ਇਹ ਵਾਲੇ ਜਿਹੜੇ ਸੂਟ ਹੋਣਗੇ ਇਹ ਹੋਣਗੇ ਕਾਟਨ ਦੇ ਉੱਪਰ, ਤੇ ਨਾਲ ਤੁਹਾਨੂੰ ਮਸਲੀਨ ਕਾਟਨ ਦਾ ਦੁਪੱਟਾ ਮਿਲੇਗਾ ਪੈਚ ਵਰਕ ਦਾ, ਔਰ ਪ੍ਰਾਈਸ ਹੋਏਗਾ ਸਿਰਫ ਤੇ ਸਿਰਫ ਅੱਠ ਸੌ ਪੰਜਾਹ ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਇਹ ਸੂਟ ਤੁਹਾਨੂੰ ਮਿਲ ਜਾਣਗੇ। ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈ, ਖੁੱਲ੍ਹਾ ਡੁੱਲਾ ਜਿਹੜਾ ਇਹਦੇ ਨਾਲ ਦੁਪੱਟਾ ਹੋਏਗਾ, ਸਿਰਫ ਤੇ ਸਿਰਫ ਅੱਠ ਸੌ ਪੰਜਾਹ ਰੁਪਏ ਦੇ ਵਿੱਚ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਪਲੱਸ ਪ੍ਰਿੰਟਿੰਗ ਜਿਹੜੀ ਹੈਗੀ ਉਹ ਮਿਲ ਜਾਏਗੀ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਡਿਜ਼ਾਈਨਰ ਪੀਸ ਹੋਣਗੇ ਕਾਟਨ ਦੇ, ਬਾਟਮ ਵਰਕ ਵਾਲੇ ਰਹਿਣ ਵਾਲੇ ਆ, ਤੇ ਸਭ ਦਾ ਜਿਹੜਾ ਪ੍ਰਾਈਸ ਹੈਗਾ ਉਹ ਮੈਂਸ਼ਨ ਕੀਤਾ ਗਿਆ ਹੈਗਾ। ਇਹ ਬਾਟਮ ਵਰਕ ਦਾ ਪੀਸ ਹੋਏਗਾ ਔਰ ਇਹ ਵਾਲੇ ਹੋਣਗੇ ਜਿਹੜੇ ਡਿਜ਼ਾਈਨਰ ਪੀਸ ਹੋਣਗੇ, ਪ੍ਰਾਈਸ ਹੋਏਗਾ ਸਿਰਫ ਸਤਾਰਾਂ ਸੌ ਰੁਪਏ। ਇਹ ਵਾਲੀ ਜਿਹੜੀ ਹੈਗੀ ਨਵੀਂ ਪ੍ਰਿੰਟਿੰਗ ਆਈ ਹੈਗੀ ਜਾਰਜਟ ਦੇ ਵਿੱਚ, ਇਹਨਾਂ ਦਾ ਜਿਹੜਾ ਪ੍ਰਾਈਸ ਹੋਏਗਾ ਉਹ ਗਿਆਰਾਂ ਸੌ ਰੁਪਏ ਹੋਏਗਾ, ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ, ਵਿਦਆਊਟ ਦੁਪੱਟਾ ਰਹਿਣ ਵਾਲੇ ਆ। ਜੇਕਰ ਤੁਸੀਂ ਦੁਪੱਟਾ ਵੀ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਕਰਵਾ ਸਕਦੇ ਹੋ, ਬਟ ਉਹਦੇ ਲਈ ਹੈਗਾ ਜਿਹੜਾ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। ਔਰ ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਪਲੱਸ ਪ੍ਰਿੰਟਿੰਗ ਮਿਲੇਗੀ। ਇਹਨਾਂ ਵਿੱਚ ਆਪਾਂ ਕਾਫੀ ਪ੍ਰਿੰਟ ਆਪਾਂ ਪਹਿਲਾਂ ਵੀ ਅਪਲੋਡ ਕੀਤੇ ਸੀ, ਬਟ ਹੁਣ ਇਹ ਜਿਹੜੇ ਸਾਰੇ ਹੈਗੇ ਆ ਇਹ ਨਿਊ ਪ੍ਰਿੰਟ ਆਏ ਸੀ, ਸੋ ਆਪਾਂ ਇਹ ਵੀਡੀਓ ਵਿੱਚ ਐਡ ਕੀਤੇ ਨੇ।